ਲਓ ਜੀ, ਪੰਜਾਬ ਦੇ ਵਿੱਚ ਇੱਕ ਹੋਰ ਵਾਪਰੀ ਵੱਡੀ ਘਟਨਾ। ਘਟਨਾ ਦਾ ਸੀਸੀਟੀਵੀ ਫੁਟੇਜ ਆਇਆ ਸਾਹਮਣੇ, ਕਿਵੇਂ ਗਲੀ ਦੇ ਵਿੱਚ ਪਹਿਲਾਂ ਭਜਾਇਆ, ਉਸ ਤੋਂ ਬਾਅਦ ਦੁਕਾਨ ਦੇ ਵਿੱਚ ਦਾਖਲ ਹੋ ਕੇ ਕੀਤਾ ਗਿਆ ਹਮਲਾ। ਸਾਰੀ ਘਟਨਾ ਕੈਮਰੇ ਦੇ ਵਿੱਚ ਹੋਈ ਕੈਦ। ਆਓ ਨਜ਼ਰ ਮਾਰਦੇ ਹਾਂ ਤਸਵੀਰਾਂ ਤੇ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਖੈਰ ਦੇਖਿਆ ਜਾਵੇ ਤਾਂ ਸ਼ਰਾਰਤੀ ਅਨਸਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਗਏ ਨੇ ਕਿ ਉਹਨਾਂ ਦੇ ਵੱਲੋਂ ਸ਼ਰੇਆਮ ਬਾਜ਼ਾਰਾਂ ਦੇ ਵਿੱਚ ਗੁੰਡਾਗਰਦੀ ਕੀਤੀ ਜਾ ਰਹੀ ਹੈ। ਇੱਕ ਹੋਰ ਤਾਜ਼ੀ ਘਟਨਾ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਤੋਂ ਸਾਹਮਣੇ, ਜਿੱਥੇ ਪ੍ਰਾਪਰਟੀ ਦਾ ਕਾਰੋਬਾਰ ਕਰਨ ਵਾਲੇ ਇੱਕ ਵਿਅਕਤੀ ਦੇ ਉੱਤੇ ਅਣਪਛਾਤੇ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ। ਜਦੋਂ ਉਹ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਪਿੱਛੇ ਉਸਦੇ ਪੈ ਗਏ। ਉਸ ਤੋਂ ਬਾਅਦ ਦੁਕਾਨ ਦੇ ਵਿੱਚ ਵੀ ਆ ਕੇ ਜਿਹੜਾ ਕਿ ਹਮਲਾ ਕੀਤਾ ਗਿਆ, ਜਿਸ ਨੂੰ ਕਿ ਉੱਥੇ ਹੋਰ ਜਿਹੜੇ ਕਿ ਲੋਕਾਂ ਨੇ ਉੱਥੋਂ ਭਜਾ ਦਿੱਤਾ ਗਿਆ। ਤਾਂ ਹੁਣ ਪੀੜਤ ਵਿਅਕਤੀ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਉਸਦੀ ਕਿਸੇ ਨਾਲ ਦੁਸ਼ਮਣੀ ਨਹੀਂ, ਪਰ ਉਹ ਇਹ ਪਤਾ ਜ਼ਰੂਰ ਕਰਨਾ ਚਾਹੁੰਦਾ ਹੈ ਕਿ ਆਖਰ ਇਹ ਬੰਦੇ ਕਿਸ ਨੇ ਭੇਜ ਕੇ ਉਸਦੇ ਉੱਤੇ ਹਮਲਾ ਕਰਵਾਇਆ।
ਸਰ, ਅਸੀਂ ਦਫ਼ਤਰ 'ਚ ਬੈਠੇ ਸੀਗੇ, ਮੈਂ ਤੇ ਮੇਰਾ ਫਰੈਂਡ। ਬਸ ਅਸੀਂ ਸ਼ਾਮ ਨੂੰ ਮੰਨ ਲਓ 8:15 ਵਜੇ ਦਫ਼ਤਰ ਵਧਾ ਕੇ ਤਕਰੀਬਨ ਬਸ ਜਾਂ ਇੱਧਰ ਦੀ ਸਿੱਧੀ ਗਲੀ ਜਾਂ ਦੂਸਰੀ ਗਲੀ ਵੀ ਦੀ ਜਾਂਦੇ। ਕੱਲ੍ਹ ਅਸੀਂ ਬੈਠੇ, ਅਚਾਨਕ ਹੀ ਜਦੋਂ ਗਏ ਉੱਧਰ, ਮੇਰਾ ਬੋਲਟ ਤੇ ਮੇਰਾ ਦੋਸਤ ਸੀ ਤੇ ਮੈਂ ਸੀਗਾ। ਜਦੋਂ ਇੱਕੋ ਦਮ ਇੱਧਰ ਮੁੜਨ ਲੱਗੇ, ਮੰਨ ਲਓ ਵੀ ਹਥਿਆਰਬੰਦ ਚਾਰ ਬੰਦੇ ਭੱਜੇ ਆ ਰਹੇ ਸੀਗੇ ਮੇਰੇ ਵੱਲੇ। ਮੈਨੂੰ ਐਂ ਸੀ ਚੱਲ ਕਿਤੇ ਹੋਰ ਪਾਸੇ ਨਾ ਜਾਂਦੇ। ਮੈਂ ਮੋਟਰਸਾਈਕਲ ਦੇ ਵਿੱਚ ਦੀ ਕੱਢਣ ਲੱਗਿਆ ਤਾਂ ਉਹਨਾਂ ਨੇ ਮੇਰਾ ਮੋਟਰਸਾਈਕਲ ਫੜ ਕੇ ਮੈਨੂੰ ਸੱਟ ਲਿਆ, ਕਹਿੰਦੇ ਵੀ ਅੱਜ ਤੈਨੂੰ ਟਾਰਗੇਟ ਕਰਨ ਆਏ ਸੀ। ਫਿਰ ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ, ਮੈਂ ਯਾਰ ਕੀ ਗੱਲ ਕੀ ਹੈ, ਮੈਨੂੰ ਐਂ ਤਾਂ ਦੱਸੋ ਕੌਣ ਆ, ਮੇਰੀ ਤੇਰੇ ਨਾਲ ਕੀ ਦੁਸ਼ਮਣੀ ਆ, ਮੇਰਾ ਕਾਰਨ ਤਾਂ ਦੱਸੋ। ਉਹਨਾਂ ਨੇ ਮੇਰੇ ਪੰਜ ਸੱਤ ਮਾਰੀਆਂ ਜੀ, ਡਾਂਗਾ ਮਾਰੀਆਂ, ਮੰਨ ਲਓ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਬਚਾ ਕੇ ਮੰਨ ਕੇ ਚਲੋ ਇਹ ਬਹੁਤ ਹੀ ਮਸਾਂ ਨਿਕਲ ਕੇ ਆਇਆ ਮੰਨ ਲਓ ਕੋਈ ਜ਼ੋਰ ਨਾਲ। ਮੈਂ ਇੱਧਰੋਂ ਆ ਕੇ ਭੱਜ ਕੇ ਸ਼ੋਕੀ ਜੀ ਦੀ ਦੁਕਾਨ ਖੁੱਲ੍ਹੀ ਸੀਗੀ, ਇਹਨਾਂ ਦੇ ਅੰਦਰ ਵੜ ਗਿਆ। ਫਿਰ ਉਹਨਾਂ ਨੇ ਅੰਦਰ ਵੜ ਕੇ ਮੇਰੇ 'ਤੇ ਹਮਲਾ ਕੀਤਾ। ਇੱਥੇ ਆ ਕੇ ਜਾਣੀ ਕਿ ਮੇਰਾ ਫਰੈਂਡ ਸੀਗਾ ਜਿਹਨੇ ਕਿ ਉਹਨੂੰ ਰੋਕਿਆ ਹੈਗਾ, ਨਹੀਂ ਤਾਂ ਮੰਨ ਕੇ ਚੱਲੋ ਵੀ ਉਹ ਮਾਰਨ ਦੇ ਇਰਾਦੇ ਨਾਲ ਹੀ ਆਏ ਸੀਗੇ। ਉਹ ਹੁਣ ਐਂ ਪਤਾ ਕਰਨਾ ਚਾਹੁੰਦਾ ਮੈਂ ਵੀ ਇਹ ਬੰਦੇ ਜਾਂ ਤਾਂ ਦੱਸਣ ਵੀ ਕਿਹਨੇ ਭੇਜੇ ਸੀ ਇਹ ਬੰਦੇ, ਮੇਰੀ ਕੀ ਦੁਸ਼ਮਣੀ ਆ। ਮੈਂ ਤਾਂ ਇਨਸਾਫ ਚਾਹੁੰਦਾ ਹਾਂ ਪ੍ਰਸ਼ਾਸਨ ਤੋਂ।
ਮੇਰੇ ਆਹ ਦੇਖੋ ਜੀ, ਆਹ ਚੀਜ਼ ਵੱਜੀ ਹੈ। ਆਹ ਮੈਂ ਡਾਂਗਾ ਮਾਰਦੇ ਜਦੋਂ ਮੈਂ ਰੋਕਦਾ ਸੀ ਹੱਥ ਨਾਲ, ਗੰਡਾਸੇ ਸੀ ਉਹਨਾਂ ਨੂੰ ਪੁੱਠੇ ਕਰਕੇ ਮਾਰ ਰਹੇ ਸੀ। ਮੇਰੇ ਪਿੱਛੇ ਢੂਹੀ 'ਚ ਮਾਨੂੰ ਲੱਤਾਂ ਤੇ ਆ ਇੱਥੇ ਵਾਹਵਾ ਥੱਲੇ ਵਾਹਵਾ ਸੱਟ ਮਾਰੀਆਂ, ਯਾਨੀ ਕਿ ਉਹਨਾਂ ਨੇ ਗੁੰਝਾ ਡੰਡੇ ਮਾਰੇ, ਗੁੰਝੀਆਂ ਸੱਟਾਂ ਮਾਰੀਆਂ।
ਉਧਰ ਦੂਜੇ ਪਾਸੇ ਐਸਐਚਓ ਸਿਟੀ ਰਾਮਪੁਰਾ ਬੂਟਾ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਆਈ ਹੈ ਤੇ ਉਹਨਾਂ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹਨਾਂ ਵਿਪਨ ਕੁਮਾਰ ਜੀ ਹੈ, ਇਹਨਾਂ ਦਾ ਇੱਥੇ ਪ੍ਰਾਪਰਟੀ ਡੀਲਰ ਦਾ ਕੰਮ ਆ। ਉਹਨਾਂ ਦੀ ਦੁਕਾਨ ਆ ਆਪਣੇ ਕੰਨਿਆ ਪਾਠਸ਼ਾਲਾ ਵਾਲੀ ਸਕੂਲ ਦੀ ਜਿਹੜੀ ਗਲੀ ਹੈ ਉਹਦੇ ਵਿੱਚ। ਇਹਨਾਂ ਦੇ ਇੱਕ ਆਪਦੇ ਉੱਥੋਂ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਹੇ ਸੀ, 8:30 ਵਜੇ ਦਾ ਟਾਈਮ ਦੱਸਦੇ ਨੇ, ਤੇ ਇਹਨਾਂ ਨੂੰ ਕੋਈ ਤਿੰਨ ਚਾਰ ਨਾਮਲੂਮ ਬੰਦਿਆਂ ਨੇ ਜਿਹਨਾਂ ਦੇ ਮੂੰਹ ਬੰਨੇ ਹੋਏ ਸੀ, ਇਹਨਾਂ ਨੂੰ ਘੇਰ ਕੇ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਹ ਦੁਕਾਨ 'ਚ ਵੜ ਗਏ ਤੇ ਇਹਨਾਂ ਦਾ ਬਚਾਅ ਹੋ ਗਿਆ। ਫਿਰ ਵੀ ਇਹਨਾਂ ਦੇ ਅਸੀਂ ਬਿਆਨ ਅੱਜ ਕਲਮਬੰਦ ਕਰ ਲਿਆ, ਬਿਆਨ ਦੇ ਆਧਾਰ 'ਤੇ ਵੀ ਕਾਰਵਾਈ ਕਰਾਂਗੇ ਤੇ CCTV ਕੈਮਰੇ ਖੰਗਾਲੇ ਜਾ ਰਹੇ ਹਨ। ਛੇਤੀ ਹੀ ਜਿਹੜੇ ਸੰਬੰਧਿਤ ਬੰਦੇ ਨੇ ਟਰੇਸ ਕਰਕੇ ਗ੍ਰਿਫਤਾਰ ਕੀਤੇ ਜਾਣਗੇ।
ਖੈਰ ਦੇਖਿਆ ਜਾਵੇ ਤਾਂ ਪੰਜਾਬ ਦਾ ਮਾਹੌਲ ਹੁਣ ਇਸ ਕਦਰ ਖਰਾਬ ਹੁੰਦਾ ਨਜ਼ਰ ਆ ਰਿਹਾ ਕਿ ਇੱਕ ਤੋਂ ਬਾਅਦ ਇੱਕ ਵੱਡੀਆਂ ਤੋਂ ਵੱਡੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਤਾਨੀਆ ਦੇ ਪਿਤਾ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਦੂਜੇ ਪਾਸੇ ਹੁਣ ਇੱਕ ਪ੍ਰਾਪਰਟੀ ਡੀਲਰ ਦੇ ਉੱਤੇ ਜਿਹੜਾ ਕਿ ਇਹ ਹਮਲਾ ਕੀਤਾ ਗਿਆ। ਜਿਸ ਤਰੀਕੇ ਦੇ ਨਾਲ ਸਾਫ਼ ਲੱਗ ਰਿਹਾ ਹੈ ਕਿ ਕਾਨੂੰਨ ਵਿਵਸਥਾ ਜਿਹੜੀ ਕਿ ਵਿਗੜਦੀ ਨਜ਼ਰ ਆ ਰਹੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।